ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਾਰੇ ਪੰਜਾਬ ਨੂੰ ਪਤਾ ਨਹੀਂ ਕਾਹਦੀ ਕਿਹਦੀ ਨਜ਼ਰ ਲੱਗ ਗਈ, ਸਾਰਾ ਪੰਜਾਬ ਹੀ ਡੁੱਬ ਰਿਹਾ ਬਈ। ਆਪਾਂ ਨੂੰ ਵੀ ਹੈਲਪ ਕਰਨੀ ਚਾਹੀਦੀ ਹੈ। ਅਤੇ ਇੱਕ ਆਪਣੀ ਹੋਰ ਖਬਰ ਹੈ ਪਟਿਆਲੇ ਦੀ, ਜਿਹੜੀ ਹਰਿਆਣੇ ਤੋਂ ਟਾਂਗਰੀ ਨਦੀ ਆਉਂਦੀ ਹੈ, ਉਹਨੇ ਚਮਾਰੂ, ਕਾਮੀ, ਇੱਧਰ ਬਹੁਤ ਸਾਰੇ ਪਿੰਡਾਂ 'ਚ ਪਾਣੀ ਚਲਿਆ ਗਿਆ। ਇੱਕ ਤਾਂ ਨਾ ਜਦੋਂ ਆਪਾਂ ਫਸਲਾਂ ਵੱਢ ਲੈਂਦੇ ਹਾਂ ਕੰਬਾਈਨ ਨਾਲ, ਉਸ ਤੋਂ ਬਾਅਦ ਉਹਨੂੰ ਜਲਾ ਦਿੰਦੇ ਹਾਂ, ਅੱਗ ਲਾ ਦਿੰਦੇ ਹਾਂ ਵੀ ਬਲ ਜੂਗਾ। ਉਹਦੇ ਨਾਲ ਕੀ ਹੁੰਦਾ, ਜਿਹੜੇ ਜਾਨਵਰ ਹੁੰਦੇ ਆ, ਚੂਹੇ ਹੋ ਗਏ, ਸੱਪ ਸਲੂਤੀ, ਬਿੱਲੀਆਂ ਬੁੱਲੀਆਂ, ਜੋ ਵੀ ਹੁੰਦਾ, ਉਹ ਬਈ ਸੜ ਕੇ ਸੁਆਹ ਹੋ ਜਾਂਦੀਆਂ। ਫਿਰ ਕੁਦਰਤ ਵੀ ਕਹਿਰ ਦਿਖਾਉਂਦੀ ਹੈ। ਹੁਣ ਆਪਾਂ ਦੋਸ਼ ਕਿਹਦਾ ਦਈਏ? ਮੈਂ ਕਹਿੰਦਾ ਇਹਨਾਂ ਦਾ ਵੀ ਨਹੀਂ ਦੇ ਸਕਦੇ ਵੀ ਮਰ ਜਾਂਦੇ ਆ, ਕੋਈ ਗੱਲ ਨਹੀਂ, ਜਾਨਵਰ ਹੈ। ਪਰ ਹੁਣ ਕੁਦਰਤ ਦਾ ਕੋਈ ਕੀ ਕਹਿ ਸਕਦੇ ਹਾਂ। ਹੁਣ ਉੱਨੀ ਸੌ ਅਠਾਸੀ 'ਚ ਇੱਦੋਂ ਵੀ ਘੱਟ ਆਇਆ ਸੀ, ਇਹ ਤਾਂ ਪੰਦਰਾਂ ਕਿਊਸਕ ਆ ਗਿਆ, ਉਹ ਸੀਗਾ ਗਿਆਰਾਂ ਕਿਊਸਕ। ਅਤੇ ਵੀਰ ਬਣ ਕੇ ਨਾ ਜਿਹੜੇ ਵੀ ਮੇਰੇ ਨਾਲ ਜੁੜੇ ਹੋਏ ਸਬਸਕ੍ਰਾਈਬਰ, ਮੈਂ ਕਹਿੰਦਾ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਕਾਮੀ ਇੱਧਰ ਘਨੌਰ ਕੰਨੀ ਆਇਆ ਫਲੱਡ, ਉਹਨਾਂ ਦੀ ਮਦਦ ਕਰੀਏ, ਕਿਉਂਕਿ ਉੱਥੇ ਕਿਸ਼ਤੀਆਂ ਹੈਗੀਆਂ ਅਤੇ ਆਪਾਂ ਰਾਸ਼ਨ ਸੁੱਕਾ ਹੋਊਗਾ ਜਿਹੜਾ ਜਿਹੜਾ ਆਪਾਂ ਰਸ ਵਗੈਰਾ ਜੋ ਵੀ ਲਿਜਾਣਾ, ਬੋਤਲਾਂ ਪਾਣੀ ਦੀਆਂ, ਜਿੰਨਾ ਜੋਗੇ ਹੈਗੇ ਆਪਾਂ ਓਨੇ। ਸਾਰੇ ਸਬਸਕ੍ਰਾਈਬਰਾਂ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਜਾਣਾ। ਜਿਹੜੇ ਮੇਰੇ ਇੰਸਟਾਗ੍ਰਾਮ 'ਤੇ ਫੋਲੋਵਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਇਕੱਠਿਆਂ ਨੇ ਜਾਣਾ, ਦਸਵੰਧ ਕੱਢਣਾ। ਜਿਹੜੇ ਫੇਸਬੁੱਕ 'ਤੇ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਇਕੱਠਿਆਂ ਨੇ ਜਾਣਾ ਅਤੇ ਆਪਾਂ ਰਾਸ਼ਨ ਇਕੱਠਿਆਂ ਹੀ ਪਹੁੰਚਾ ਕੇ ਆਉਣਾ। ਹੇਠਾਂ ਮੇਰਾ ਨੰਬਰ ਆ ਰਿਹਾ ਹੋਊਗਾ ਅਤੇ ਉਹਦੇ 'ਤੇ ਕੰਟੈਕਟ ਕਰਿਓ ਸਾਰੇ ਜਣੇ। ਹੱਥ ਜੋੜ ਕੇ ਬੇਨਤੀ ਕਰ ਰਿਹਾ ਮੈਂ, ਦਸਵੰਧ ਕੱਢਣਾ ਆਪਾਂ, ਜਿੰਨੇ ਜੋਗੇ ਹੈ ਓਨੇ ਜੋਗੇ ਲੈ ਕੇ ਗੱਡੀਆਂ ਲੈ ਕੇ ਜਾਵਾਂਗੇ ਆਪਾਂ। ਬੇਨਤੀ ਕਰ ਰਿਹਾ ਮੈਂ ਤੁਹਾਨੂੰ, ਕਿਉਂਕਿ ਉਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ, ਕੌਣ ਰਾਸ਼ਨ ਹੋਊਗਾ, ਗਿੱਲਾ ਹੋ ਗਿਆ ਹੋਊਗਾ। ਆਪਾਂ ਪਾਣੀ ਵੀ ਲਿਜਾਣਾ, ਕਿਉਂਕਿ ਲਾਈਟ ਕੱਟੀ ਜਾਂਦੀ ਹੈ, ਉਹਨਾਂ ਦੀਆਂ ਟੈਂਕੀਆਂ 'ਚੋਂ ਪਾਣੀ ਮੁੱਕ ਜਾਂਦਾ, ਪੀਣ ਵਾਲਾ ਵੀ ਨਹੀਂ ਹੁੰਦਾ। ਪੀਣ ਵਾਲਾ ਵੀ ਲੈ ਕੇ ਜਾਣਾ, ਖਾਣ ਨੂੰ ਚਾਹੀਦੀਆਂ ਰੋਟੀਆਂ ਜਾਂ ਕੋਈ ਸੁੱਕਾ, ਉਹ ਵੀ ਲੈ ਕੇ ਜਾਣਾ, ਦੂ ਹੈਂ ਫਰੂਟ ਵੀ ਲੈ ਕੇ ਜਾਣੇ ਹੈ, ਕੇਲੇ ਕੂਲੇ ਹੋ ਗਏ, ਬੱਚੇ ਵੀ ਹੁੰਦੇ ਹੈ ਉਹ ਖਾ ਲੈਂਦੇ ਹੈ, ਬਜ਼ੁਰਗ ਖਾ ਲੈਂਦੇ ਹੈ। ਅਤੇ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਨਾ ਮਦਦ ਕਰੀਏ, ਦਸਵੰਧ ਕੱਢੀਏ। ਸਕਰੀਨ 'ਤੇ ਆ ਰਿਹਾ ਹੋਊਗਾ ਮੇਰਾ ਨੰਬਰ, ਕੰਟੈਕਟ ਕਰੋ ਜ਼ਰੂਰ ਅਤੇ ਆਪਾਂ ਦਸਵੰਧ ਕੱਢ ਕੇ ਆਈਏ। ਸਾਰੇ ਇਕੱਠੇ ਮਿਲ ਕੇ ਜਾਵਾਂਗੇ, ਇਹ ਨਹੀਂ ਮੈਂ ਇਕੱਲਾ ਜਾਣਾ, ਸਾਰੇ ਇਕੱਠੇ ਮਿਲ ਕੇ ਜਾਣਾ। ਜਿੰਨੇ ਜੋਗੇ ਹੈਗੇ ਦਸ ਰੁਪਈਏ ਵੀ ਹੈਗੇ ਉਹ ਵੀ, ਸੌ ਰੁਪਈਆ ਹੈਗਾ ਉਹ ਵੀ, ਜਿੰਨੇ ਜੋਗਾ ਹੈਗਾ, ਮਤਲਬ ਪੰਜ ਸੌ, ਹਜ਼ਾਰ, ਜਿੰਨੇ ਜੋਗਾ ਵੀ ਹੈਗਾ, ਆਪਾਂ ਦਸਵੰਧ ਕੱਢੀਏ ਅਤੇ ਆਪਾਂ ਇੱਕੋ ਗੱਡੀ, ਦੋ ਗੱਡੀਆਂ, ਜਿੰਨੀਆਂ ਵੀ ਹੋ ਸਕੀਆਂ ਆਪਾਂ ਲੈ ਕੇ ਜਾਈਏ। ਬੇਨਤੀ ਹੈ ਮੇਰੇ ਵੱਲੋਂ, ਕਿਉਂਕਿ ਉਹ ਬਹੁਤ ਦੁੱਖ ਦੀ ਘੜੀ 'ਚ ਹੈ। ਜਿਨ੍ਹਾਂ ਦੇ ਘਰੇ ਪਾਣੀ ਆਇਆ ਹੁੰਦਾ ਨਾ, ਉਹਨਾਂ ਨੂੰ ਪਤਾ ਲੱਗਦਾ ਵੀ ਕੀ ਹਾਲਾਤ ਹੁੰਦੇ ਹੈ। ਅੱਜ ਪੰਜਾਬ ਦੇ ਬਹੁਤ ਬੁਰਾ ਹਾਲ ਹੈ, ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਇੰਨਾ ਬੁਰਾ ਹਾਲ ਹੈ ਕਿ ਮੈਂ ਰੋ ਕੇ ਨਹੀਂ ਦੱਸ ਸਕਦਾ ਵੀਰੇ। ਜਦੋਂ ਮੈਂ ਵੀਡੀਓ ਦੇਖਦਾ ਨਾ ਇੰਸਟਾ 'ਤੇ, ਰੋਣਾ ਆ ਜਾਂਦਾ ਮੈਨੂੰ। ਮੈਂ ਵੀ ਇਹੀ ਚਾਹੁੰਦਾ ਵੀ ਸਾਡੇ ਪਟਿਆਲੇ 'ਚ ਆਇਆ ਹੜ੍ਹ ਅਤੇ ਅਸੀਂ ਹੈਗੇ ਨੇੜੇ, ਅਤੇ ਅਸੀਂ ਕਿਉਂ ਨਾ ਹੈਲਪ ਕਰੀਏ। ਚਾਹੇ ਵੀਹ ਰੁਪਈਏ ਕਰੋ, ਪਰ ਕਰੋ ਯਾਰ, ਉਹ ਵੀ ਆਪਣੇ ਭਰਾ ਹੀ ਨੇ। ਪਲੀਜ਼ ਰਿਕੁਐਸਟ ਹੈ। ਅਤੇ ਜੇ ਸਾਡੇ ਕੰਨੀ ਆਉਂਦਾ ਤਾਂ ਫਿਰ ਸਾਨ ਉਹ ਹੈਲਪ ਕਰਦੇ। ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀ ਆਪਾਂ ਚੱਲਾਂਗੇ ਸਾਰੇ ਇਕੱਠੇ ਹੋ ਕੇ। ਨੰਬਰ ਮੈਂ ਸਕਰੀਨ 'ਤੇ ਆਉਂਦਾ ਰਹੂਗਾ ਅਤੇ ਜੋ ਵੀ ਹੈ, ਜਿੰਨਾ ਵੀ ਹੈ, ਐ ਨਹੀਂ ਮੈਂ ਕਹਿੰਦਾ ਇੱਕ ਲੈ ਜਾਂਗੇ, ਪਹਿਲਾਂ ਇੱਕ ਲੈ ਜਾਂਗੇ ਭਰ ਕੇ ਗੱਡੀ, ਫਿਰ ਜਦੋਂ ਲੋੜ ਪਊਗੀ ਆਪਾਂ ਜਲਦੀ ਤੋਂ ਜਲਦੀ ਜਿੰਨੇ ਜਿੰਨੇ ਹੋਏ ਫਿਰ ਉਹ ਲੈ ਜਾਂਗੇ, ਜ ਕਿਉਂਕਿ ਰਾਸ਼ਨ ਆਪਾਂ ਪਹੁੰਚਾਉਣਾ ਪਹੁੰਚਾਉਣਾ, ਇਹ ਰਿਕੁਐਸਟ ਹੈ ਮੇਰੀ, ਠੀਕ ਹੈ। ਉੱਥੇ ਜਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਦੇ ਕੇ, ਉਹ ਵਿਚਾਰੇ, ਮੈਂ ਦ ਦੇਖ ਨਹੀਂ ਸਕਦਾ। ਅੱਜ ਮੈਂ ਟੀ ਵੀ ਦੇਖ ਰਿਹਾ ਸੀਗਾ, ਉਹਦੇ ਜ਼ਰੀਏ ਮੈਨੂੰ ਪਤਾ ਲੱਗਿਆ ਅਤੇ ਉਹ ਇੰਨੇ ਰੋ ਰਹੇ ਸੀਗੇ ਵੀ ਪਾਣੀ ਨਹੀਂ ਟੈਂਕੀ 'ਚ ਇੱਕ ਬੂੰਦ ਵੀ, ਪੀਣਗੇ ਕਿੱਥੋਂ, ਸਮਝ ਰਹੇ ਹੋ ਨਾ। ਦੂਜੀ ਗੱਲ, ਸਾਰੇ ਐਨ ਆਰ I ਭਾਈ ਭਾਈਚਾਰਾ, ਵੀਡੀਓ ਪਾਈ ਸੀ ਮੈਂ, ਉਹ ਤੋਂ ਬਾਅਦ ਉਹ ਵੀ ਟੀ ਵੀ 'ਤੇ ਲਾਈਵ ਕਹਿ ਰਹੇ ਆ ਵੀ ਅਸੀਂ ਸਾਰੇ ਮਦਦ ਕਰਾਂਗੇ, ਠੀਕ ਹੈ। ਅਤੇ ਸ਼ੇਅਰ ਕਰਿਆ ਕਰੋ, ਸ਼ੇਅਰ ਕਰਨ ਨਾਲ ਹੋਰ ਵੀ ਅੱਗੇ ਪਹੁੰਚਦੀ ਹੈ ਵੀਡੀਓ, ਠੀਕ ਹੈ। ਤੁਸੀਂ ਪਲੀਜ਼ ਹੈਲਪ ਕਰਨੀ ਹੈ ਇਹ, ਅਤੇ ਆਪਾਂ ਸਾਰੇ ਸਬਸਕ੍ਰਾਈਬਰ ਮਿਲ ਕੇ ਗੱਡੀ ਲੈ ਜਾਂਗੇ, ਠੀਕ ਹੈ। ਆਪਾਂ ਵੀ ਗੱਡੀ ਲੈ ਜਾਂਗੇ, ਤੁਹਾਡੇ ਕੋਲ ਹੋਈ ਤੁਹਾਡੀ ਤੁਸੀਂ ਲੈ ਆਇਓ, ਉਹ ਵੀ ਗੱਡੀ ਲੈ ਜਾਂਗੇ। ਬਿਸਕੁਟ ਹੋਏ, ਬੱਚੇ ਆ ਯਾਰ, ਹੋਰ ਵੀ ਸਾਰਾ ਸਮਾਨ ਲਿਜਾਣਾ, ਠੀਕ ਹੈ। ਅਤੇ ਮੇਰੇ ਭਾਈ ਬੇਨਤੀ ਹੈ ਮੇਰੇ ਵੱਲੋਂ, ਮੇਰੇ ਵੱਲੋਂ ਬੇਨਤੀ ਹੈ ਛੋਟੇ ਨਿਮਾਣੇ ਜਿਹੇ ਤੋਂ, ਪਲੀਜ਼ ਆਪਾਂ ਚੱਲੀਏ। ਤੁਸੀਂ ਫੋਨ ਕਰਿਓ ਅਤੇ ਆਪਾਂ ਚੱਲਾਂਗੇ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਸਿਰਫ ਸ਼ੇਅਰ ਕਰਨਾ, ਸ਼ੇਅਰ, ਹੋਰ ਕੁਛ ਨਹੀਂ ਕਰਨਾ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।